ਬਾਕੀ 8 ਫਰਮਾਂ ਉਹ ਫੇਕ ਫਰਮਸ ਹੈ ਇਨ ਫੇਕ ਫਰਮਸ ਨੂੰ ਯੂਜ਼ ਕਰਕੇ ਇਹਨਾਂ ਨੇ ਤਕਰੀਬਨ 30000 ਲੋਕਾਂ ਤੋਂ ਪੈਸੇ ਇਕੱਠੇ ਕੀਤੇ ਹੈ ਪੈਸੇ ਇਕੱਠੇ ਕਰਨ ਦਾ ਜੋ ਇਹਨਾਂ ਦਾ ਮੋਡਲ ਆਫ ਕ੍ਰੈਂਡੀ ਹੈ ਉਹ ਆ ਸੀਗਾ ਕਿ ਤੁਸੀਂ ਜੋ ਵੀ ਇਨਵੈਸਟਮੈਂਟ ਕਰਦੇ ਹੋ ਉਹਦਾ ਯਾਤੋ ਵੈਰੀ ਹਾਈ ਜਪ ਲਾਈਵ 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਹੰਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਹਾਂਜੀ ਤਾਂ ਪਹਿਲਾ ਹੀ মিডিਆ ਦੇ ਸਾਥੀਆਂ ਨੂੰ ਅਸੀਂ 247 ਨੰਬਰ ਐਫਆਰ ਬਾਰੇ ਦੱਸਿਆ ਸੀਗਾ ਕਿ ਆਰਗੈਨਿਕ ਫਾਰਮਿੰਗ ਦੇ ਨਾਂ ਤੇ ਇੱਥੇ ਇੱਕ ਪੌਂਜੀ ਸਕੀਮ ਇੱਕ ਕਲੈਕਟਿਵ ਇਨਵੈਸਟਮੈਂਟ ਸਕੀਮ ਚਲਾਈ ਜਾ ਰਹੀ ਸੀਗੀ ਜਿਹਦੇ ਯੂਜ਼ ਕਰਕੇ ਲੋਕਾਂ ਦੇ ਨਾਲ ਧੋਖਾਧੜੀ ਕੀਤੀ ਹੈ ਤੇ ਉਸ ਹੀ ਤਫ਼ਤੀਸ਼ ਦੇ ਵਿੱਚ ਕਾਫੀ ਸਾਰੇ ਚੀਜ਼ੇ ਪੁਲਿਸ ਦੀ ਤਫ਼ਤੀਸ਼ ਦੇ ਵਿੱਚ ਸਾਹਮਣੇ ਆਈਆਂ ਤੇ ਅਸੀਂ ਅੱਜ মিডিਆ ਦੇ ਸਾਥੀਆਂ ਦੇ ਨਾਲ ਸਾਂਝੀ ਕਰਨਾ ਚਾਹ ਰਹੇ ਹਾਂ ਤੇ ਜੋ ਮੇਨ ਹੈਗਾ ਇਹਦੇ ਵਿੱਚ ਤਾਂ ਕਿ ਆਰਗੈਨਿਕ ਫਾਰਮਿੰਗ ਰਿਲੇਟਡ ਨੋ ਵਖਰੀ-ਵਖਰੀ ਫਰਮਸ ਬਣਾਈਆਂ ਗਈਆਂ ਸੀਗੀਆਂ ਜਿਨ੍ਹਾਂ ਦੀ ਲਿਸਟ ਅਸੀਂ মিডিਆ ਦੇ ਸਾਥੀਆਂ ਨਾਲ ਸ਼ੇਅਰ ਕਰ ਰਹੇ ਹਾਂ ਤੇ ਇਨ ਨੋ ਫਰਮ ਦੇ ਵਿੱਚ ਸਿਰਫ ਇੱਕ ਜਨਰੇਸ਼ਨ ਆਫ ਫਾਰਮਿੰਗ ਜੋ ਕੰਪਨੀ ਹੈ ਉਹਨੂੰ ਸਿਰਫ ਰਜਿਸਟਰ ਕਰਾਇਆ ਗਿਆ ਸੀਗਾ GST ਡਿਪਾਰਟਮੈਂਟ ਦੇ ਨਾਲ ਉਹ ਵੀ ਇਹਨਾਂ ਨੇ ਫੇਕ ਜੋ ਕ੍ਰੀਡੈਂਸ਼ਲ ਹੈ ਉਹਦੇ ਬੇਸਿਸ 'ਤੇ ਰਜਿਸਟਰ ਕਰਾਇਆ ਉਹਦੇ ਬਾਅਦ ਜੋ ਬਾਕੀ 8 ਫਰਮਾਂ ਆਏ ਉਹ ਫੇਕ ਫਰਮਸ ਹੈ ਇਨ ਫੇਕ ਫਰਮਸ ਨੂੰ ਯੂਜ਼ ਕਰਕੇ ਇਹਨਾਂ ਨੇ ਤਕਰੀਬਨ 30000 ਲੋਕਾਂ ਤੋਂ ਪੈਸੇ ਇਕੱਠੇ ਕੀਤੇ ਹੈ ਪੈਸੇ ਇਕੱਠੇ ਕਰਨ ਦਾ ਜੋ ਇਹਨਾਂ ਦਾ ਮਾਡਲ ਹੈ ਸੋ ਗਰੰਟੀ ਹੈ ਉਹ ਆ ਸੀਗਾ ਕਿ ਤੁਸੀਂ ਜੋ ਵੀ ਇਨਵੈਸਟਮੈਂਟ ਕਰਦੇ ਹੋ ਉਹਦਾ ਯਾ ਤਾਂ ਵੈਰੀ ਹਾਈ ਰਿਟਰਨ ਜੋ ਕਿ 8% ਮੰਥਲੀ ਦਾ ਰਿਟਰਨ ਹੈਗਾ ਉਹ ਹੀ ਪ੍ਰੋਮਿਸ ਕਰ ਰਹੇ ਸੀਗੇ ਦੂਜਾ ਸੀਗਾ ਕਿ ਆ ਧੋਕੇ ਚ ਰੱਖ ਕੇ ਲੋਕਾਂ ਨੂੰ ਕਿਸੇ ਔਰ ਦੀ ਲੈਂਡ ਜਾਂ ਕਿਸੇ ਔਰ ਦਾ ਫਾਰਮ ਵਗੈਰਾ ਵਿਜ਼ਿਟ ਕਰਾ ਕੇ ਆਪਣਾ ਦੱਸ ਦਿੰਦੇ ਸੀਗੇ ਉਹਨਾਂ ਨੂੰ ਇੱਕ ਉਹ ਦਿਖਾਉਂਦੇ ਸੀਗੇ ਸੁਪਨਾ ਕਿ ਅਸੀਂ ਤੁਹਾਡਾ ਵੀ ਦਾ ਦਾ ਔਰਚਾਰਡ ਵਗੈਰਾ ਵਾ ਦਿੰਗੇ ਤੀਜਾ ਸੀਗਾ ਕਿ ਇਹ ਵਰਮੀ ਕੰਪੋਸਟ ਵਗੈਰਾ ਦੀ ਵੀ ਉਹਨਾਂ ਦੀ ਯੂਨਿਟਸ ਵਗੈਰਾ ਲਾਣ ਦਾ ਸੁਪਨਾ ਦਿਖਾਉਂਦੇ ਸੀਗੇ ਇਹਨਾਂ ਨੇ ਕੋਈ ਵੀ ਇੱਦਾਂ ਦੀ ਕਿਸੇ ਦੀ ਵਰਮੀ ਕੰਪੋਸਟ ਦੀ ਯੂਨਿਟ ਨਹੀਂ ਲਵਾਈ ਆਪਣੇ ਕੋਲ ਇਹਨਾਂ ਨੇ ਕੁਝ ਪੈਕੇਟਸ ਵਗੈਰਾ ਰੱਖੇ ਸੀਗੇ ਜੋ ਇਹ ਦਿਖਾ ਦਿੰਦੇ ਸੀਗੇ ਕਿਸੇ ਪਰਸਨ ਦਾ ਬਣਾ ਕੇ ਤੋਂ ਇੱਦਾਂ ਕਰਕੇ ਕੁਝ ਚਾਰ ਪੰਜ ਚੀਜ਼ੇ ਯੂਜ਼ ਕਰਕੇ ਇਨਾਂ ਨੇ 30000 ਦੇ ਤਕਰੀਬਨ ਲੋਕਾਂ ਤੋਂ ਪੈਸੇ ਇਕੱਠੇ ਕੀਤੇ ਟੋਟਲ ਹੁਣ ਤੱਕ ਇਨਾਂ ਨੇ 170 ਕਰੋੜ ਦੀ ट्रांजैक्शन ਇਹ ਨੌ ਫਰਮ ਦੇ ਤਕਰੀਬਨ 21 ਖਾਤੇ ਜੋ ਫਰਮਸ ਦੇ ਹੈ ਤੇ ਉਸ ਤੋਂ ਇਲਾਵਾ 23 ਇਹਨਾਂ ਦੇ ਆਪਣੇ ਨਿੱਜੀ ਖਾਤੇ ਹੈ ਜਿਨ੍ਹਾਂ ਦੇ ਵਿੱਚ ਟੋਟਲ 170 ਕਰੋੜ ਦੀ ਰਾਸ਼ੀ ਜੋ ਹੈ ਉਹ ट्रांजैक्शन ਹੋ ਚੁੱਕੀ ਹੈ ਡੇਢ ਇੱਕ ਸਾਲ ਦੇ ਵਿੱਚ ਵਿੱਚ ਹੀ ਤੋ ਇਹ ਇਕੱਤਾ ਇਹਨਾਂ ਨੇ ਫੇਕ ਫਰਮਸ ਬਣਾਈਆਂ ਉਦੋਂ ਬਾਅਦ ਫਿਰ ਇਹਨਾਂ ਨੇ ਅੱਗੇ ਲੋਕਾਂ ਤੋਂ ਪੈਸੇ ਲਿੱਤੇ ਜਿਨ੍ਹਾਂ ਦੇ ਵਿੱਚੋਂ 35 ਕੁਝ ਇਦਾਂ ਦੇ ਪਰਸਨ ਵੀ ਹੈ ਜਿਨ੍ਹਾਂ ਤੋਂ ਬਹੁਤ ਘਾਟ ਇਨਵੈਸਟਮੈਂਟ ਲੈ ਕੇ ਉਹਨਾਂ ਨੂੰ ਬਹੁਤ ਜ਼ਿਆਦਾ ਪੈਸੇ ਦਿੱਤੇ ਜੋ ਕਿ ਨਾਦੇ ਆਪਣੇ ਸਾਥੀ ਵਗੈਰਾ ਹਨ ਤੋਂ ਇਦਾਂ ਦੇ ਵੀ ਅਸੀਂ ਅਕਾਊਂਟਸ ਆਈਡੈਂਟੀਫਾਈ ਕੀਤੇ ਤੋਂ ਕੁਝ ਕੁੱਲ ਇਨ ਜੋ ਸ਼ੱਕੀ ਅਕਾਊਂਟਸ ਹੈ ਇਨਾਂ ਦੇ 35 ਕਰੋੜ ਦੀ ਇਨਵੈਸਟਮੈਂਟ ਦੇ ਵਿੱਚ ਕੇ ਬੇਸਿਸ ਤੇ ਇਨਾਂ ਨੇ 93 ਕਰੋੜ ਦੀ ਉਹਨਾਂ ਨੂੰ ਰਾਸ਼ੀ ਅੱਗੇ ਟ੍ਰਾਂਸਫਰ ਕੀਤੀ ਹੋਏ ਤੋਂ ਉਹ ਪੈਸਾ ਕਿਵੇਂ ਕਮਾਇਆ ਹੋਵੇ ਉਹਦੀ ਵੀ ਤਫ਼ਤੀਸ਼ ਅਜੇ ਚੱਲ ਰਹੀ ਹੈਗੀ ਤੇ ਉਹ ਵੀ ਸ਼ੱਕੀ ਹੈ 93 ਕਰੋੜ ਹੈ ਤੇ ਇਹਦੇ ਨਾਲ ਨਾਲ 55 ਕਰੋੜ ਇੱਦਾਂ ਦਾ ਹੈਗਾ ਜੋ ਸਟੈਂਡਿੰਗ ਪੇਅਬਲ ਅਮਾਉਂਟ ਹੈ which means ਕਿ ਇਨਾਂ ਨੇ ਲੋਕਾਂ ਦਾ ਆ ਪੈਸਾ ਲੋਟਾਣਾ ਹੈਗਾ 55 ਕਰੋੜ ਦਾ ਸਟੈਂਡਿੰਗ ਅਮਾਉਂਟ ਹੈ ਲੇਕਿਨ ਇਨ ਫਾਰਮ ਤੇ ਕੋਈ ਇਨਫਰਾਸਟ੍ਰਕਚਰ ਨਹੀਂ ਹੈ ਕੁਝ ਇਨਾਦੀ ਕੋਲ ਬੇਸਿਸ ਨਹੀਂ ਜਿਹਨੂੰ ਯੂਜ਼ ਕਰਕੇ ਇਹ ਲੋਕਾਂ ਦਾ ਪੈਸਾ ਵਾਪਸ ਦੇ ਸਕੇ ਨਾ ਇਹ ਇਨਾਦੀ ਕੋਈ ਕੰਮ ਚੱਲਦਾ ਨਾ ਕੋਈ ਮੈਨੂਫੈਕਚਰਿੰਗ ਚੱਲਦੀ ਹੈ ਨਾ ਇਨਾਦੀ ਕੋਈ ਕੰਪਨੀ ਹੈ ਪ੍ਰੋਪਰ ਤੇ ਨਾ ਹੀ ਇਨਾਦਾ ਕੋਈ ਕੰਮ ਹੈਗਾ ਜੋ ਰੈਵਨਿਊ ਜਨਰੇਟ ਕਰ ਸਕੇ ਔਰ ਲੋਕਾਂ ਦਾ ਪੈਸਾ ਵਾਪਸ ਦੇ ਸਕੇ ਤਾਂ ਇਨਾਂ ਨੇ ਲੋਕਾਂ ਨੂੰ ਬਹਿਲਾ ਫੂਸਲਾ ਕੇ ਵੱਡੇ ਸੁਪਨੇ ਦਿਖਾ ਕੇ ਲੋਕਾਂ ਦੇ ਇਨਵੈਸਟਮੈਂਟ ਕਰਾ ਲਈ ਹੈ ਤਾਂ ਇਸ ਕੜੀ ਦੇ ਵਿੱਚ ਜਦੋਂ ਅਸੀਂ ਆ ਫਰਮਜ਼ ਦੀ ਤਫਤੀਸ਼ ਕਰ ਰਹੇ ਸੀਗੇ ਤਾਂ ਅਸੀਂ ਜੀਐਸਟੀ ਡਿਪਾਰਟਮੈਂਟ ਨੂੰ ਵੀ ਲਿਖਿਆ ਤੇ ਜੀਐਸਟੀ ਡਿਪਾਰਟਮੈਂਟ ਨੇ ਜਦੋਂ ਸਾਨੂੰ ਲਿਖ ਕੇ ਦਿੱਤਾ ਲਿਖਤੀ ਰਿਪੋਰਟ ਦੇ ਵਿੱਚ ਕਿ ਆ 8 ਫਰਮਜ਼ ਫੇਕ ਨੇ ਕਿਉਂਕਿ ਉਹਨਾਂ ਦਾ ਕੋਈ ਰਜਿਸਟ੍ਰੇਸ਼ਨ ਨਹੀਂ ਹੈ ਉਹਦੇ ਨਾਲ ਨਾਲ ਅਸੀਂ ਰਜਿਸਟਰਾਰ ਆਫ ਕੰਪਨੀ ਨੂੰ ਵੀ ਲਿਖਿਆ ਜਿੱਥੇ ਰਜਿਸਟ੍ਰੇਸ਼ਨ ਹੁੰਦੀ ਕੰਪਨੀਆਂ ਦੀ ਉੱਥੇ ਵੀ ਕੋਈ ਡੇਟਾ ਨਹੀਂ ਨਿਕਲੇ ਤੇ ਉਹਨਾਂ ਦੇ ਹਿਸਾਬ ਨਾਲ ਤਾਂ 9 ਕਿਨੋ ਫਰਮਜ਼ ਫੇਕ ਨੇ ਤਾਂ ਅਸੀਂ ਕਨਸਰਨ ਡਿਪਾਰਟਮੈਂਟ ਨੂੰ ਵੀ ਲਿਖਤਾ ਹੈ कि वो भी अपनी तफ्तीश शुरू कर सके क्योंकि अनादर डिपार्टमेंट ਦਾ ਵੀ मतलब आ, आ, क्राइम ਹੈਗਾ ਤੇ ਉਹ ਵੀ ਆਪਣੀ ਤਫਤੀਸ਼ ਕਰਨਗੇ ਜਿਹੜੇ ਤਰ੍ਹਾਂ ਦੇ ਕ੍ਰੋਪ ਮੈਂ ਇੱਕ ਵਾਰੀ ਪੂਰਾ ਉਹ ਦੱਸੂਗੀ ਤੇ ਇਹਦੇ ਨਾਲ ਨਾਲ ਫਿਰ ਅੱਗੇ ਇਹਨਾਂ ਦੀ ਜੋ ਕੰਪਨੀਆਂ ਨੇ ਆਸਿਰ ਦੋ ਹੀ ਰਿਹਾਈਸ਼ੀ ਜੋ ਮਕਾਨ ਹੈ ਉਹ ਐਡਰੈਸ ਦੇ ਉੱਪਰ ਇਹਨਾਂ ਨੇ ਮਤਲਬ ਉਹਨਾਂ ਦਾ ਐਡਰੈਸ ਦਿਖਾਏ ਹੋਏ ਇੱਕ ਇੱਕ ਐਨਆਰਆਈ ਹੈਗਾ ਮਲਕੀਤ ਸਿੰਘ son of ਗੁਰਦੇਵ ਸਿੰਘ ਜੋ ਯੂਐਸ ਦੇ ਵਿੱਚ ਰਹਿੰਦਾ ਉਹਦੇ ਨਾਲ ਇੱਕ ਜਸਪ੍ਰੀਤ ਸਿੰਘ ਜੋ ਕਿ ਅਰੈਸਟ ਹੋ ਚੁੱਕਾ ਜਸਪ੍ਰੀਤ ਨੇ ਇਨ ਪ੍ਰਾਈਵੇਟ ਕਪੈਸਿਟੀ ਰੈਂਟ ਅਗਰੀਮੈਂਟ ਕੀਤਾ ਤੇ ਐਨਆਰਏ ਨੂੰ ਨਹੀਂ ਪਤਾ ਕਿ ਉਹਦੇ ਮਕਾਨ ਦਾ ਐਡਰੈਸ ਯੂਜ਼ ਕਰਕੇ ਨਾ ਨੇ ਅਗੇ ਫਰਮਾਂ ਚਲਾ ਲੈਣੀਆਂ ਨੇ ਤੋਂ ਫਰਮਸ ਦਾ ਐਡਰੈਸ ਉਹ ਮਕਾਨ ਦਿਖਾਏ ਹੋਏ ਅੱਜ ਤੁਸੀਂ ਕੋਈ ਵੀ ਜਾ ਕੇ ਦੇਖੋਗੇ ਉਹ ਖਾਲੀ ਮਕਾਨ ਹੈ ویرਾਨ ਮਕਾਨ ਹੈ ਉੱਥੇ ਕੋਈ ਕੰਮ ਨਹੀਂ ਚੱਲਦਾ ਇਹਨਾਂ ਨੇ ਸਿਰਫ ਜਦੋਂ ਇਹਨਾਂ ਨੇ ਬੈਂਕ ਅਕਾਊਂਟਸ ਖੋਲਨੇ ਸੀਗੇ ਉਸ ਵੇਲੇ ਇੱਕ ਫਲੈਕਸ ਬੋਰਡ ਲਾਤਾ ਕੰਪਨੀ ਦਾ ਉੱਪਰ ਟਾਂਕੇ ਉਹਦੇ ਥੱਲੇ ਫੋਟੋ ਖਿਚਾ ਕੇ ਇਹਨਾਂ ਨੇ ਉਹ ਫੋਟੋ ਲਾ ਕੇ ਬੈਂਕ ਅਕਾਊਂਟਸ ਖੁਲਵਾ ਲਈ ਤਾਂ ਕਿ ਲੱਗੇ ਕਿ ਫਰਮ ਹੈ ਬਟ ਅੰਦਰ ਤੁਸੀਂ ਜਾਓਗੇ ਉਹ ویرਾਨ ਮਕਾਨ ਤੇ ਇਹਨਾਂ ਨੇ ਰੈਂਟ ਅਗਰੀਮੈਂਟ ਕੀਤਾ ਰਿਹਾਇਸ਼ੀ ਉਹ ਵੀ ਇੱਕ ਪ੍ਰਾਈਵੇ ਨੇ ਕੰਪਨੀ ਦੇ ਨਾਂ ਤੇ ਕੋਈ ਰੈਂਟ ਅਗਰੀਮੈਂਟ ਤੱਕ ਵੀ ਨਹੀਂ ਹੈ। ਤਾਂ ਐਨਆਰਆਈ ਨੂੰ ਵੀ ਅਸੀਂ ਉਹ ਉਹਦੀ ਵੀ ਸਟੇਟਮੈਂਟ ਲੈ ਰਹੇ ਆ ਤਾਂ ਕਿ ਉਹ ਵੀ ਫਿਰ ਅੱਗੇ ਆਪਣਾ ਐਕਸ਼ਨ ਲੈ ਸਕੇਗੀ ਉਹਦੇ ਵੀ ਪ੍ਰਾਪਰਟੀ ਦੀ ਦੁਰਵਰਤੋਂ ਕੀਤੀ क्राइम ਦੇ ਵਿੱਚ ਉਹਦੀ ਪ੍ਰਾਪਰਟੀ ਦੀ ਯੂਸੇਜ ਕੀਤੀ ਹੈ ਦੂਜਾ ਇਹਦਾ ਜੋ ਅਕਿਊਜ਼ਡ ਹੈਗਾ ਵਿਕਰਮਜੀਤ ਸਿੰਘ ਇਹਨੇ ਆਪਣੇ ਮਕਾਨ ਦੇ ਹੀ ਐਡਰੈਸ ਦੇ ਉੱਪਰ ਚਾਰ ਪੰਜ ਫਰਮਾਂ ਦਾ ਐਡਰੈਸ ਦਿਖਾਇਆ ਹੋਏਗਾ ਬਟ ਉੱਥੇ ਵੀ ਅਗਰ ਤੁਸੀਂ ਜਾਓਗੇ ਉੱਥੇ ਰਿਹਾਇਸ਼ੀ ਮਕਾਨ ਹੈਗਾ ਉੱਥੇ ਕੋਈ ਕੰਪਨੀ ਨਹੀਂ ਚੱਲਦੀ ਕੋਈ ਫਰਮ ਨਹੀਂ ਚੱਲਦੀ ਕੁਝ ਕੰਮ ਨਹੀਂ ਹੁੰਦਾ ਤੇ ਇਹਨਾਂ ਨੇ ਇਦਾਂ ਮਿਸਯੂਜ਼ ਆਫ ਪ੍ਰਾਈਵੇਟ ਪ੍ਰਾਪਰਟੀਆਂ ਕਰਕੇ ਵੀ ਅੱਗੇ ਉਹਨਾਂ ਨੂੰ ਐਸ ਕੰਪਨੀ ਦਿਖਾਇਆ ਬਟ ਉੱਥੇ ਕੁਝ ਕੰਮ ਨਹੀਂ ਹੁੰਦਾ ਤੀਜਾ ਇਹਨਾਂ ਨੇ ਜੋ ਜੀਐਸਟੀ ਨੇ ਸਾਨੂੰ ਲਿਖ ਕੇ ਲਿਖਤੀ ਰਿਪੋਰਟ ਦਿੱਤੀ ਹੈ ਉਸ ਲਿਖਤੀ ਰਿਪੋਰਟ ਦੇ ਵਿੱਚ ਇਹਨਾਂ ਨੇ ਆਪਣੇ ਆਪ ਨੂੰ ਹੋਲ ਸੇਲਰ ਐਂਡ ਮੈਨੂਫੈਕਚਰਰ ਐਂਡ ਰਿਟੇਲਰ ਆਫ ਸਪੈਕਟ੍ਰੋਮੀਟਰ ਐਕਸ-ਰੇ ਮਸ਼ੀਨਸ ਔਰ ਇੱਦਾਂ ਦੇ ਸਪੈਕਟ੍ਰੋਮੀਟਰ ਟਾਈਪ ਦੇ ਜੋ ਮੈਡੀਕਲ ਇਕਵਿਪਮੈਂਟਸ ਵਗੈਰਾ ਹੁੰਦੇ ਉਹਦਾ ਦੇ ਮਸ਼ੀਨਾਂ ਦਾ ਇਹਨਾਂ ਨੇ ਮੈਨੂਫੈਕਚਰਰ ਕਮ ਹੌਲਸੇਲਰ ਕਮ ਰਿਟੇਲਰ ਦਿਖਾਇਆ ਹੈ ਬਟ ਇਹਨਾਂ ਦੇ ਕੋਲ ਉਹਦਾ ਦਾ ਦੂਰ ਦੂਰ ਤੱਕ ਲੈਣਾ ਦੇਣਾ ਨਹੀਂ ਹੈ ਤਾਂ ਉਹ ਵੀ ਅਸੀ ਜੀਐਸਟੀ ਡਿਪਾਰਟਮੈਂਟ ਨੂੰ ਨੋਟੀਫਾਈ ਕਰਤਾ ਹੈਗਾ ਕਿ ਉਹ ਵੀ ਆਪਣਾ ਫਿਰ ਅ ਅਗਰ ਉਹਨਾਂ ਦੇ ਕਿਸੇ ਅ ਕਿਸੇ ਆਫੀਸਰ ਦੀ ਇਨਵੋਲਵਮੈਂਟ ਹੈ ਕਿ ਵੈਰੀਫਿਕੇਸ਼ਨ ਉਹਨਾਂ ਦੇ ਵੱਲੋਂ ਪ੍ਰੋਪਰ ਹੋਈ ਨਹੀਂ ਤਾਂ ਉਹ ਵੀ ਆਪਣਾ ਫਿਰ ਐਕਸ਼ਨ ਲੈ ਸਕਦੇ ਹੈ ਇਸ ਟੋਟਲ ਜੋ ਫਰਾਡ ਹੈਗਾ ਇਹਦੇ ਵਿੱਚ ਹੁਣ ਤੱਕ ਸਾਡੇ ਕੋਲ 35 ਤੋਂ 36 ਕੰਪਲੇਨੈਂਟਸ ਆ ਚੁੱਕੇ ਕਿਉਂਕਿ ਲੋਕਾਂ ਨੂੰ ਹੁਣ ਤੱਕ ਕੁਝ 2-3 ਮਹੀਨੇ ਪਹਿਲੇ ਤੱਕ ਇਹ ਆਹੀ ਜੋ ਨਵੇਂ ਬੰਦੇ ਆਉਂਦੇ ਉਹਦਾ ਪੈਸਾ ਲੈ ਕੇ ਉਹਨਾਂ ਨੂੰ ਕੁਝ-ਕੁਝ ਰਿਟਰਨ ਦਿੰਦੇ ਰਹਿੰਦੇ ਸੀਗੇ ਤੇ ਕੰਪਲੇਨੈਂਟ ਸਾਡੇ ਕੋਲ 35 ਤੋਂ 40 ਦੇ ਵਿੱਚ ਵਿੱਚ ਹੈ ਹੁਣ ਸਾਨੂੰ ਲੱਗਦਾ ਹੈ ਕਿ ਜਦੋਂ-ਜਦੋਂ ਲੋਕਾਂ ਨੂੰ ਪਤਾ ਲੱਗੇਗਾ ਕਿ ਉਹਨਾਂ ਦੇ ਨਾਲ ਫਰਾਡ ਹੋਇਆ ਹੈ ਹੋਰ ਵੀ ਲੋਕੀ ਆਣਗੇ ਤੇ ਮੈਂ মিডিਆ ਦੇ ਮਾਧਿਅਮ ਰਾਹੀਂ ਵੀ ਲੋਕਾਂ ਨੂੰ ਦੱਸਣਾ ਚਾਹੁੰਦੀ ਹੂ ਕਿ ਤੁਸੀਂ ਅਗਰ ਜਨਰੇਸ਼ਨ ਆਫ ਫਾਰਮਿੰਗ GOF HOF ਇਦਾਂ ਦੀ ਜਾਂ ਜਨਰੇਸ਼ਨ ਆਫ ਫਾਰਮਿੰਗ ਜਾਂ ਦੋ GOF ਇਦਾਂ ਦੀ ਕੰਪਨੀਆਂ ਦੇ ਵਿੱਚ ਅਗਰ ਤੁਸੀਂ ਪੈਸਾ ਇਨਵੈਸਟ ਕੀਤਾ ਆ ਸੋਚ ਕੇ ਕਿ ਤੁਹਾਡਾ ਬਹੁਤ ਜ਼ਿਆਦਾ ਰਿਟਰਨ ਆਏਗਾ ਤੇ ਤੁਸੀਂ ਸਾਡੇ ਕੋਲ ਆਓ ਕਿਉਂਕਿ ਅਸੀਂ ਆਦੀ ਪ੍ਰਾਪਰਟੀਆਂ ਵਗੈਰੇ ਵੀ ਆਇਡੈਂਟੀਫਾਈ ਕਰ ਰਹੇ ਤੇ ਅਸੀਂ ਲੀਗਲ ਕਾਰਵਾਈ ਕਰਦੇ ਹੋਏ ਉਹ ਜੁਡੀਸ਼ਰੀ ਤੋਂ ਤੁਹਾਡੇ ਪੈਸੇ ਵਾਪਸ ਕਰਾਉਣ ਦੀ ਜੋ ਸ਼ੁਰੂਆਤ ਹੈ ਉਹ ਕਰਾ ਸਕਦੇ ਤੇ ਉਹ ਵੀ ਅਸੀਂ ਕਰਾਂਗੇ ਲੇਕਿਨ ਸਾਡੇ ਕੋਲ ਕੰਪਲੇਨੈਂਟਸ ਜਦੋਂ ਤੱਕ ਨਹੀਂ ਆਣਗੇ ਤਦ ਤੱਕ ਸਾਨੂੰ ਪਤਾ ਨਹੀਂ ਲੱਗੇਗਾ ਕਿ ਕਿਸ ਕਿਸ ਦੇ ਪੈਸੇ ਜਾਣੇ ਤੇ ਉਹ ਵੀ ਸਾਨੂੰ ਕੰਪਲੇਨਜ਼ ਦੇ ਤਾਂਕਿ ਅਸੀਂ ਪ੍ਰੋਪਰ ਲੀਗਲ ਐਕਸ਼ਨ ਉਹਨਾਂ ਦੀ ਕੰਪਲੇਨਜ਼ ਦੇ ਉੱਪਰ ਵੀ ਸ਼ੁਰੂ ਕਰ ਸਕੇ ਇਹਨਾਂ ਦੀ ਜਦੋਂ ਅਸੀਂ ਪ੍ਰਾਪਰਟੀ ਆਇਡੈਂਟੀਫਾਈ ਕਰ ਰਹੇ ਸੀ ਕਿਉਂਕਿ ਗੁਣੀ ਨਾ ਨੇ ਜੋ ਪੈਸਾ ਫਰਾਡ ਕੇ ਮਾਧਿਮ ਤੋਂ ਕਮਾਇਆ ਹੈ ਉਹ ਅੱਗੇ ਕਿੱਥੇ ਕਿੱਥੇ ਇਹਨਾਂ ਨੇ ਪਾਰਕ ਕੀਤਾ ਹੈ ਉਹ ਅਸੀਂ ਲੱਭ ਰਹੇ ਹਾਂ ਕਾਫੀ ਕਾ ਪ੍ਰੋਪਰਟੀਆਂ ਸਾਨੂੰ ਮਿਲ ਗਏ ਜਿੱਥੇ ਇਹਨਾਂ ਨੇ ਆਈਦਰ ਪੈਸਾ ਪਾਕਿੱਤਾ ਸੀਗਾ ਔਰ ਲੋਕਾਂ ਨੂੰ ਲੋਕਾਂ ਨੂੰ ਕੁਮਰਾਾ ਕਰਨ ਦੇ ਲਈ ਉੱਥੇ ਬਿਆਨਾ ਵਗੈਰਾ ਕਰਕੇ ਲੋਕਾਂ ਨੂੰ ਦਿਖਾਉਂਦੇ ਸੀਗੇ ਕਿ ਸਾਡੇ ਕੋਲ ਇੰਨੀ ਪ੍ਰੋਪਰਟੀ ਹੈ ਤੇ ਮੈਂ ਤੁਹਾਨੂੰ 6 ਮੇਨ ਪ੍ਰੋਪਰਟੀ ਜੋ ਹੁਣ ਤੱਕ ਅਸੀਂ ਆਇਡੈਂਟੀਫਾਈ ਕੀਤੀ ਉਹਦੇ ਬਾਰੇ ਵੀ ਦੱਸਣਾ ਚਾਹੁੰਦੀ ਹੂੰ ਪਹਿਲੀ ਇਹਨਾਂ ਨੇ ਇੱਕ ਮਾਛੀਵਾੜਾ ਸਾਹਿਬ ਵਿਖੇ ਕਲੋਨੀ ਹੈ ਜਿੱਥੇ ਇਹਨਾਂ ਨੇ ਟੋਟਲ 34 64 ਬਿਸਵੇਦੀ ਇੱਕ ਬਿਆਨਾ ਕੀਤਾ ਸੀਗਾ ਕੋਈ ਲਿਖਤੀ ਬਿਆਨ ਨਹੀਂ ਕੀਤਾ ਉਹਦਾ ਮੂੰਝਵਾਨੀ ਬਿਆਨ ਕੀਤਾ ਹੋਇਆ ਟੋਟਲ 2.24 ਕਰੋੜ ਦਾ ਬਿਆਨ ਕੀਤਾ ਜਿਹਦਾ ਜਿਹਦੇ ਵਿੱਚ ਉਹ ਇਨਾਂ ਨੇ ਸਿਰਫ 69 ਲੱਖ ਰੁਪਏ ਦਿੱਤੇ ਸੀਗੇ ਹੁਣ ਉਹ ਕਲੋਨੀ ਨੂੰ ਯੂਜ਼ ਕਰਦੇ ਸੀਗੇ ਕਿ ਜਦੋਂ ਕੋਈ ਰੋਲਾ ਪਾਉਂਦਾ ਸੀਗੇ ਕਿ ਸਾਡੇ ਪੈਸੇ ਮਰਤਾ ਨਹੀਂ ਜਾਣਗੇ ਤਾਂ ਆ ਉੱਥੇ 플ੌਟ ਦਿਖਾ ਦਿੰਦੇ ਸੀਗੇ ਕਿ ਇੱਥੇ ਸਾਡੇ ਕੋਲ ਬਹੁਤ ਜ਼ਿਆਦਾ ਪ੍ਰਾਪਰਟੀ ਹੈਗੀ ਤੇ ਅਗਰ ਤੁਹਾਨੂੰ ਵਿਸ਼ਵਾਸ ਨਹੀਂ ਹੁੰਦਾ ਤਾਂ ਤੁਹਾਡੀ ਅਸੀਂ ਇੱਥੇ ਰਜਿਸਟ੍ਰੇਸ਼ਨ ਕਰਾ ਦਾਂਗੇ ਪ੍ਰਾਪਰਟੀ ਦੀ ਰਜਿਸਟਰੀ ਕਰਾ ਦਾਂਗੇ ਤੇ ਉੱਥੇ ਹੀ ਦਿਖਾਉਂਦੇ ਸੀ ਕਿ ਲੋਕਾਂ ਨੂੰ ਗੁੰਮਰਾਹ ਕਰਦੇ ਸੀਗੇ ਦੂਜੀ ਇੱਕ ਪ੍ਰਾਪਰਟੀ ਅਸੀਂ ਆਰਐਸ ਕਲੋਨੀ ਅ ਇੱਥੇ ਖੰਨਾ ਵਿਖੇ ਅਸੀਂ ਸਮਰਾਲਾ ਵਿਖੇ ਆਈਡੈਂਟੀਫਾਈ ਕੀਤੀ ਜਿੱਥੇ ਇਹਨਾਂ ਨੇ 38 ਕਨਾਲ ਲੈਂਡ ਦੀ ਕੁੱਲ 5 ਕਰੋੜ ਦੇ ਵਿੱਚ ਡੀਲ ਕੀਤੀ ਜਿਹਦੇ ਵਿੱਚ ਉਹ 3.5 ਕਰੋੜ ਕੈਸ਼ ਦੇ ਵਿੱਚ ਉਹ ਪਰਸਨ ਨੂੰ ਦੇ ਚੁਕੇ ਹਨ ਇੱਕ 3 ਜੀ ਇਨਾਂ ਨੇ 16 ਕਨਾਲ ਵਾਲਿਓ ਪਿੰਡ ਹੈਗ ਇੱਕ ਸਮਰਾਲਾ ਵਿਖੇ ਉੱਥੇ 3.5 ਕਰੋੜ ਦੇ ਵਿੱਚ ਉਹ ਬਿਆਨ ਕੀਤਾ ਬਟ ਉਹਦਾ 10 ਲੱਖ ਰੁਪਏ ਨਾ ਨੇ ਪੇਮੈਂਟ ਕੀਤੀ ਹੈ ਚੌਥੀ ਇੱਕ ਪ੍ਰਾਪਰਟੀ ਇਨਾਂ ਨੇ 14 ਕਰੋੜ 14 ਏਕੜ ਲੈਂਡ ਇਨਾਂ ਨੇ ਇੱਕ ਐਚ ਸੀ ਐਸ ਇਨਫਰਾਸਟ੍ਰਕਚਰ ਹੈ ਚੰਡੀਗੜ੍ਹ ਵਿਖੇ ਕਲੋਨੀ ਉੱਥੇ ਇਨਾਂ ਨੇ 14 ਏਕੜ ਬਾਏ ਕਰਨਾ ਸੀਗਾ ਟੋਟਲ ਇਨਾਂ ਨੇ ਉਧਰ ਜੋ ਉਹ ਕੀਤੀ ਹੈਗੀ ਸੈਟਲਮੈਂਟ ਕੀਤੀ ਹੈਗੀ ਉਹ ਐਗਰੀਮੈਂਟ ਕੀਤੀ ਉਹ 7 ਕਰੋੜ ਦੀ ਕੀਤੀ ਬਟ ਉਹ 7.5 ਕਰੋੜ ਦੇ ਵਿੱਚ ਉਹ ਇਨਾਂ ਨੇ 74 ਲੱਖ ਰੁਪਏ ਦੀ ਪੇਮੈਂਟ ਹਜੇ ਤੱਕ ਕੀਤੀ ਹੋਈ ਹੈ ਤਾਂ ਉੱਥੇ ਵੀ ਇਨਾਂ ਨੇ ਬੁੱਕ ਕੀਤੀ 14 ਏਕੜ ਜ਼ਮੀਨ ਇਹਦੇ ਨਾਲ ਨਾਲ ਇਨਾਂ ਨੇ 3 ਏਕੜ ਜ਼ਮੀਨ ਸਰਹੰਦ ਵਿਖੇ ਇੱਕ ਹੋਟਲ ਦੇ ਨੇੜੇ ਵੀ ਬੁੱਕ ਕੀਤੀ ਹੋਈ ਜੋ ਜਿਹਦੇ ਟੋਟਲ ਇਨਾਂ ਨੇ ਐਗਰੀਮੈਂਟ 6 ਕਰੋੜ ਦੇ ਵਿੱਚ ਕੀਤਾ ਹੈਗਾ ਤੇ 30 ਲੱਖ ਦੇ ਇਨਾਂ ਨੇ ਪੇਮੈਂਟ ਕੀਤੀ ਹੋਈ ਹੈ ਤਾਂ ਇਹ 6 ਮੇਨ ਪ੍ਰਾਪਰਟੀ ਜੋ ਹਜੇ ਤੱਕ ਆਈਡੈਂਟੀਫਾਈ ਸੀ ਕੀਤੀ ਹੈ ਇਹਨਾਂ ਦੀ ਓਨਰਸ਼ਿਪ ਵਗੈਰਾ ਦਾ ਸਾਰਾ ਡੀਟੈਲ ਕੱਢ ਕੇ ਜੋ ਜੋ ਇਹਨਾਂ ਨੇ ਪੇਮੈਂਟਸ ਵਗੈਰਾ ਕੀਤੀ ਹੈ ਅਸੀਂ ਇਹਨਾਂ ਨੂੰ ਫ੍ਰੀਜ਼ ਕਰਾ ਕੇ ਲੋਕਾਂ ਦਾ ਪੈਸਾ ਲੁਟਾਉਣ ਦੀ ਆ ਵਾਲੀ ਪ੍ਰੋਸੈਸ ਵੀ ਸ਼ੁਰੂ ਕਰਾ ਦੇਗੇ ਤੇ ਇੱਥੇ ਕੁਝ ਪ੍ਰਾਪਰਟੀਆਂ ਜਿੱਥੇ ਇਹਨਾਂ ਨੇ ਪੈਸਾ ਪੱਕ ਕਰਨਾ ਸੀਗਾ ਤੇ ਆਪਣਾ ਪ੍ਰਾਈਵੇਟ ਔਰ ਆ ਸਾਰਾ ਕਾ ਸਾਰਾ ਕੋਈ ਕੰਪਨੀ ਦੇ ਨਾਂ ਤੇ ਕੋਈ ਪ੍ਰਾਪਰਟੀ ਨਹੀਂ ਹੈ ਆ ਜੋ ਅਕਿਊਜ਼ਡ ਹੈ ਅਲੱਗ-ਅਲੱਗ ਅਕਿਊਜ਼ਡ ਨੇ ਇਨਾਂ ਦੇ ਆਪਣੀ ਪ੍ਰਾਈਵੇਟ ਪ੍ਰਾਪਰਟੀ ਅਸੀਂ ਇਹ ਬਣਾ ਰਹੇ ਸੀਗੇ ਤੋਂ ਕੰਪਨੀ ਦੇ ਨਾਂ ਤੇ ਜੋ ਪੈਸਾ ਲੈ ਕੇ ਅੱਗੇ ਲਾਂਡਰਿੰਗ ਜਿਹਨੂੰ ਕਹਿੰਦੇ ਮਨੀ ਲਾਂਡਰਿੰਗ ਤਾਂ ਅੱਗੇ ਇਹਨਾਂ ਨੇ ਪ੍ਰਾਪਰਟੀ ਵਗੈਰਾ ਆਪਣੇ ਨਾਂ ਤੇ ਪਰਸਨਲ ਪ੍ਰਾਪਰਟੀ ਬਾਈ ਕਰਨੀ ਸੀਗੀ ਤਾਂ ਇੱਥੇ ਇੱਥੇ ਇਹਨਾਂ ਨੇ 6 ਜੋ ਹਜੇ ਤੱਕ ਪਤਾ ਲੱਗੇ ਅੱਗੇ ਹੋਰ ਵੀ ਅਸੀਂ ਬੀ ਕੇ ਤਕਰੀਬਨ ਆਈਡੈਂਟੀਫਾਈ ਕੀਤੀਆਂ ਨੇ ਬਟ 6 ਪ੍ਰਾਪਰਲੀ ਆਈਡੈਂਟੀਫਾਈ ਹੋ ਗਏ ਜਿਨ੍ਹਾਂ ਦਾ ਅਸੀਂ ਵੈਰੀਫਿਕੇਸ਼ਨ ਕਰ ਚੁੱਕੇ ਹਾਂ ਇਹਦੇ ਨਾਲ ਨਾਲ ਇਹਨਾਂ ਨੇ ਕੁਝ ਹੋਟਲਸ ਵਗੈਰਾ ਵੀ ਕਿਰਾਇਆ ਤੇ ਲਿੱਤੇ ਸੀਗੇ हिमाचल प्रदेश ਦੇ ਵਿੱਚ ਇੱਕ ਜਾਬਲੀ ਹੈਗੀ ਜਗ੍ਹਾ ਉੱਥੇ ਇਹਨਾਂ ਨੇ ਹੋਟਲ ਕਿਰਾਏ ਤੇ ਲਿੱਤਾ ਸੀਗਾ ਉਹਦਾ ਕਾਫੀ ਮੋਟਾ ਕਿਰਾਇਆ 70 75 ਲੱਖੇ ਤਕਰੀਬਨ ਇਹ ਦੇ ਰਹੇ ਸੀਗੇ ਤੇ ਦੇ ਨਾਲ ਇੱਕ 3B2 ਮੁਹਾਲੀ ਵਿਖੇ ਇਹਨਾਂ ਨੇ ਹੋਟਲ ਕਿਰਾਏ ਤੇ ਲਿੱਤਾ ਸੀਗਾ ਇੱਥੇ ਇਹਨਾਂ ਹੋਟਲਾਂ ਦੇ ਵਿੱਚ ਇਹ ਆਪਣੇ ਜਿਨ੍ਹਾਂ ਨੂੰ ਇਨਵੈਸਟਮੈਂਟ ਦਾ ਸੁਪਨਾ ਦਿਖਾਉਂਦੇ ਸੀਗੇ ਉਹਨਾਂ ਨੂੰ ਲੈ ਕੇ ਜਾਂਦੇ ਉੱਥੇ ਸਟੇਜ ਟੂ ਕਰਾਉਂਦੇ ਉਹਨਾਂ ਦੀ ਟ੍ਰੇਨਿੰਗ ਟ੍ਰੂਨਿੰਗ ਕਰਾਉਂਦੇ ਦਿਖਾਉਂਦੇ ਉਹ ਸਾਰਾ ਪੀਪੀਟੀਜ਼ ਵਗੈਰਾ ਬਣਾ ਕੇ ਕਿ ਕਿਵੇਂ ਉਹਨਾਂ ਦਾ ਪੈਸਾ ਬਹੁਤ ਛੋਟੇ ਟਾਈਮ ਦੇ ਵਿੱਚ ਡਬਲ ਹੋ ਜਾਏਗਾ ਤੇ 8% ਪਰ ਮੰਥ ਉਹਨਾਂ ਨੂੰ ਰਿਟਰਨ ਵੀ ਆਨੇ ਸ਼ੁਰੂ ਹੋ ਜਾਏਗੀ ਤਾਂ ਇਹਨਾਂ ਨੇ ਇੱਦਾਂ ਪ੍ਰੋਪਰਟੀਆਂ ਵਗੈਰਾ ਵੀ ਉਹ ਬਣਾਉਣ ਦਾ ਟਰਾਈ ਕੀਤਾ ਤੇ ਅਸੀਂ ਆ 44 ਅਕਾਊਂਟ ਜੋ ਇਨਾਦੇ 23 ਨਿੱਜੀ ਅਕਾਊਂਟਸ ਤੇ 21 ਨਾਦੇ ਜੋ ਕੰਪਨੀਆਂ ਦੇ ਅਕਾਊਂਟਸ ਹੈ ਉਹਨਾਂ ਨੂੰ ਫ੍ਰੀਜ਼ ਕਰਾਤਾ ਹੈਗਾ ਉਹਨ ਅਕਾਊਂਟਸ ਦੇ ਵਿੱਚ ਟੋਟਲ 1 ਕਰੋੜ 15 ਲੱਖ 52 ਹਜ਼ਾਰ ਦੀ ਰਾਸ਼ੀ ਜੋ ਫ੍ਰੀਜ਼ ਹੋ ਚੁੱਕੇ ਐਸ ਦੇ ਨਾਲ ਨਾਲ ਜੋ ਪ੍ਰੋਪਰਟੀਆਂ ਦਾ ਜੋ ਇਹਨਾਂ ਨੇ ਬਿਆਨ ਹੋਇਆ ਹੈ ਕਿੰਨਾ ਹੈ ਉਹ ਅਸੀਂ ਫ੍ਰੀਜ਼ ਕਰਾ ਕੇ ਉਹ ਅਸੀਂ ਰਿਕਵਰੀ ਵਾਲੇ ਪਾਸੇ ਲੈ ਕੇ ਜਾਏਗੇ ਤੇ ਅਸੀਂ ਹੁਣ ਤੱਕ ਇਸ ਜੋ ਤਿੰਨ ਐਫਆਈਰਜ਼ ਹੋਂ ਤੱਕ ਕੂਈਆਂ ਨੇ ਇਹਨਾਂ ਦੇ ਵਿੱਚ ਹੁਣ ਤੱਕ ਅਸੀਂ 8% ਨੂੰ ਅਰੈਸਟ ਕਰ ਚੁਕੇ ਅਤੇ ਨਾਲ-ਨਾਲ ਬਹੁਤ ਸਾਰੇ ਜੋ ਅਕਿਊਜ਼ਡ ਹੈ ਉਹਨਾਂ ਨੂੰ ਨਾਮਿਨੇਟ ਕੀਤਾ ਉਹਨਾਂ ਦੀ ਪਾਲ ਜਾਰੀ ਹੈ ਤੇ ਜੋ ਅਕਿਊਜ਼ ਬਾਹਰ ਹੈ ਉਹਨਾਂ ਦੇ ਲਈ ਵੀ ਮੈਂ ਮੀਡੀਆ ਕੇ ਥਰੂ ਲੋਕਾਂ ਨੂੰ ਹੀ ਥੋੜਾ ਜਿਹਾ ਤਾਮਨੀ ਦੇਣਾ ਚਾਹੁੰਦੀ ਕਿ ਉਹ ਲੋਕਾਂ ਨੂੰ ਰੀਚ ਆਊਟ ਕਰ ਰਹੇ ਕਿ ਤੁਸੀਂ ਹੁਣ ਥੋੜਾ ਬਹੁਤ 1 ਲੱਖ ਰੁਪਏ ਲੈ ਕੇ ਆਪਣਾ ਮੂੰਹ ਸਾਟ ਕਰ ਲਓ ਕੁਝ ਟਾਈਮ ਤੱਕ ਉਦੋਂ ਬਾਅਦ ਅਸੀਂ ਤੁਹਾਡੀ ਪੇਮੈਂਟਸ ਵਗੈਰਾ ਕਰ ਦੇਵਾਂਗੇ ਬਟ ਲੋਕਾਂ ਨੂੰ ਮੈਂ ਦੱਸਣਾ ਚਾਹੁੰਦੀ ਇਹਨਾਂ ਦੇ ਕੋਲ ਨਾ ਕੁਝ ਇਹਨਾਂ ਦੀ ਕੋਈ ਕੰਪਨੀ ਚੱਲਦੀ ਹੈ ਨਾ ਇਹਨਾਂ ਦੇ ਕੋਈ ਫਾਰਮਸ ਹੈ ਨਾ ਇਹਨਾਂ ਦੇ ਕੋਲ ਕੋਈ ਵਰਮੀ ਕੰਪੋਸਟ ਦਾ ਬੇਸ ਹੈਗਾ ਨਾ ਹੀ ਇਹਨਾਂ ਦਾ ਕੋਈ ਬਿਜ਼ਨਸ ਚੱਲਦਾ ਹੈਗਾ ਬਟ ਇਹ ਆ ਸਾਰਾ ਕੁਝ ਝੂਠ ਬਣਾ ਕੇ ਤੁਹਾਨੂੰ ਸੁਪਨੇ ਦਿਖਾ ਰਹੇ ਸੀਗੇ ਥੋੜੇ ਪੈਸੇ ਮੋੜਨ ਦਾ ਇਨਾਦੇ ਕੋਲ ਕੁਝ ਵੀ ਨਹੀਂ ਹੈਗਾ ਤਾਂ ਤੁਸੀਂ ਸਾਡੇ ਕੋਲੋਂ ਤਾਂ ਕਿ ਅਸੀਂ ਤੁਹਾਡਾ ਪੈਸਾ ਇਹਨਾਂ ਤੋਂ ਕਢਵਾ ਕੇ ਤੁਹਾਨੂੰ ਲੀਗਲੀ ਵਾਪਸ ਦਵਾ ਸਕੀ ਤਾਂ ਹੁਣ ਤੱਕ ਇਸ ਵਾਲੇ ਜੋ ਕੇਸਸ ਹੈ 3-4 ਇਨਾਂ ਦੇ ਵਿੱਚ ਇੰਨੀ ਤਫ਼ਤੀਸ਼ ਹੋ ਚੁੱਕੀ ਹੈ ਅੱਗੇ ਇਹਨਾਂ ਨੇ ਜੋ ਵੈੱਬਸਾਈਟ ਬਣਾਈ ਸੀਗੀ ਉਹਦਾ ਵੀ ਅਸੀਂ ਟੈਕਨੀਕਲ ਡਾਟਾ ਕੱਢ ਕੇ ਅੱਗੇ ਉਹ ਵੀ ਤਫ਼ਤੀਸ਼ ਦੇ ਵਿੱਚ ਕਰ ਰਹੇ ਹਾਂ ਤੇ ਜਿਨne ਜਿਨne ਲੋਕੀ ਸਾਡੇ ਕੋਲ ਆ ਰਹੇ ਉਹਨਾਂ ਦਾ ਵੀ ਅਸੀਂ ਵੈਰੀਫਿਕੇਸ਼ਨ ਕਰਕੇ ਨਾਲ-ਨਾਲ ਕੰਪਲੇਂਟਸ ਵਗੈਰਾ ਲੈ ਕੇ ਉਹਦੇ ਉੱਪਰ ਵੀ ਐਕਸ਼ਨ ਸ਼ੁਰੂ ਕਰ ਰਹੇ ਹਾਂ ਤੇ پراپرٹیز वगैरह की और भी पाल है क्योंकि अब बेनामी प्रॉपर्टीज क्रिएट कर रहे सीगे जो आ, लोका ਦਾ ਮਿਹਨਤ ਦਾ ਪੈਸਾ ਇਹਨਾਂ ਨੇ ਇਲੀਗਲ ਤਰੀਕੇ ਨਾਲ ਉਹਨਾਂ ਤੋਂ ਇਕੱਠਾ ਕੀਤਾ ਉਹਨੂੰ ਅੱਗੇ ਕਰ ਰਹੇ ਸੀਗੇ ਤੇ ਇਹਦੇ ਨਾਲ ਨਾਲ ਜੋ ਵਾਂਟਡ ਕ੍ਰਿਮੀਨਲ ਨੇ ਉਹਨਾਂ ਦੀ ਰੇਡਸ वगैरह ਵੀ ਕੰਟੀਨਿਊਸਲੀ ਚੱਲਦੇ ਆ ਨੇ ਕਿਉਂਕਿ ਆ ਫਾਈਨੈਂਸ਼ੀਅਲ क्राइम ਹੈਗਾ ਤੇ ਇਹਦੇ ਵਿੱਚ ਬਹੁਤ ਜ਼ਿਆਦਾ ਟੁੰਗਾਈ ਨਾਲ ਜੋ ਪੂਰੀ ਕੀ ਪੂਰੀ ਟੀਮ ਹੈ ਐਸਆਈਟੀ ਜੋ ਕਿ ਐਸਪੀਡੀ ਦੇ ਨਾਲ ਦੋ ਡੀਐਸਪੀ ਡੀਐਸਪੀ ਡੀ ਤੇ ਡੀਐਸਪੀ ਸਮਰਾਲਾ ਇਹਨਾਂ ਦੇ ਨਾਲ ਇਨਸਪੈਕਟਰ ਵਿਨੋਦ ਆ ਸਾਰੇ ਕੇ ਸਾਰੇ ਇਕੱਠੇ ਹੋ ਕੇ ਔਰ ਵੀ ਨਾ ਦੇ ਨਾਲ ਕਈ ਸਾਰੇ ਆਫੀਸਰ ਜੇ ਜੋ ਅਟੈਚਡ ਹੈ ਤਾਂ ਸਿਟ ਪੂਰਾ ਟੁੰਗਾਈ ਨਾਲ ਇਸ ਪੂਰੇ ਮੁੱਦੇ ਦੀ ਤਫਤੀਸ਼ ਕਰ ਰਹੀ ਹੈਗੀ ਤੇ ਅੱਗੇ ਹੋਰ ਵੀ ਸਾਨੂੰ ਲੱਗਦਾ ਜਿੱਥੇ ਜਿੱਥੇ ਇਹਨਾਂ ਨੇ ਆ ਪੈਸਾ ਪਾਕ ਕੀਤਾ ਹੋਵੇਗਾ ਉਹ ਸਾਰੀ ਪ੍ਰਾਪਰਟੀ ਅਸੀਂ ਆਈਡੈਂਟੀਫਾਈ ਕਰਕੇ ਲੋਕਾਂ ਦਾ ਪੈਸਾ ਜਲਦ ਤੋਂ ਜਲਦ ਵਾਪਸ ਕਰਨ ਦਾ ਅਸੀਂ ਟਰਾਈ ਕਰਾਂਗੇ ਇਹਦੇ ਨਾਲ ਨਾਲ ਕੁਝ ਇਹਨਾਂ ਦੀਆਂ ਗੱਡੀਆਂ ਵਗੈਰਾ ਵੀ ਅਸੀਂ ਆਈਡੈਂਟੀਫਾਈ ਕੀਤੀ ਓ ਵੀ ਅਸੀਂ ਆਰਟੀਓਜ਼ ਵਗੈਰਾ ਨੂੰ ਵੀ ਲਿਖਿਆ ਹੈਗਾ ਜਿਵੇਂ ਗੱਡੀਆਂ ਦੀ ਓਨਰਸ਼ਿਪ ਵਗੈਰਾ ਦੀ ਵੈਰੀਫਿਕੇਸ਼ਨ ਆ ਜਾਂਦੀ ਅਸੀਂ ਉਹਨੂੰ ਵੀ ਉਹ ਗੱਡੀਆਂ ਵਗੈਰਾ ਨੂੰ ਵੀ ਟ੍ਰੇਸ ਕਰਕੇ ਉਹਨਾਂ ਨੂੰ ਵੀ ਫਿਰ ਮਤਲਬ ਲੋਕਾਂ ਦਾ ਜੋ ਪੈਸਾ ਹੈ ਔਰ ਲੀਗਲੀ ਉਸਕੇ ਥਰੂ ਵੀ ਅਸੀਂ ਵਾਪਸ ਪਰਾਨਾ ਟ੍ਰਾਈ ਕਰੀਗੇ। ਕਿੰਨੇ ਨਾਮਜਿਤ ਕੀਤੇ ਰਹੇ ਨੇ ਕਿੰਨਾ ਕਿੰਨਾ ਹਿੱਸਾ ਦੇ ਵਿੱਚ ਲੋਕ। ਨਾਮਜਿਤ ਤੋਂ ਬਹੁਤ ਸਾਰੇ ਹੈ। ਅਸੀਂ ਸਿਰਫ ਤੁਹਾਨੂੰ ਲਿਸਟ ਅਰੈਸਟਡ ਵਾਲੇ ਇਸ ਕਰਕੇ ਦਿੱਤਾ ਕਿਉਂਕਿ ਅਗਰ ਅਸੀਂ ਤੁਹਾਨੂੰ ਨਾਮਜਿਤ ਦਾ ਦੱਸ ਦੇ ਉਹਨਾਂ ਨੂੰ ਪਤਾ ਲੱਗਦਾ ਹੈਗਾ ਤੇ ਉਹ ਹੋ ਸਕਦਾ ਭਜਨ ਭੁਜਨ ਦਾ ਟ੍ਰਾਈ ਕਰਨ। ਬਟ ਇਹਦੇ ਵਿੱਚ ਹੁਣ ਤੱਕ ਸਾਨੂੰ ਜੋ ਮੋਟਾ-ਮੋਟਾ ਲੱਗਦਾ ਹੈਗਾ 25 ਤੋਂ 30 ਤੋਂ ਮੇਨ-ਮੇਨ ਬੰਦੇ ਹੈ ਕਿਉਂਕਿ ਕੋਈ ਇਹਨਾਂ ਦੇ ਅੱਗੇ ਪ੍ਰਾਪਰਟੀ ਬਾਈ ਕਰਨ ਹੈਲਪ ਕਰ ਰਿਹਾ ਸੀਗਾ ਕੋਈ ਪੈਸੇ ਇਹਨਾਂ ਦੇ ਮੀਡੀਆ ਨੂੰ ਦੱਸਣਾ ਚਾਹੁੰਦੀ ਕਿ ਇਹਨਾਂ ਦੀ ਫੈਮਲੀ ਮੈਂਬਰਜ਼ ਦੇ ਨਾਤੇ ਇਨਾਂ ਨੇ ਬਹੁਤ ਜ਼ਿਆਦਾ ਬਿਨਾ ਵੀ ਪ੍ਰਾਪਰਟੀ ਗੁਰ ਬਾਈ ਕਰਨ ਦੀ ਟ੍ਰਾਈ ਕੀਤੀ ਹੋਈ ਹੈ ਇਹਨਾਂ ਦੇ ਫੈਮਲੀ ਮੈਂਬਰਜ਼ ਦੇ ਨਾਤੇ ਅੱਗੇ ਪ੍ਰਾਪਰਟੀਆਂ ਦੀ ਬਿਆਨੇ ਹੋ ਰੱਖੇ ਹੈ ਆਪ ਪਾਰੋ ਫਟਰਨਿਸ ਵਗੈਰਾ ਲਿੱਤੇ ਹੋਏ ਨੇ ਤੇ ਇਹਨਾਂ ਦੇ ਫੈਮਲੀ ਮੈਂਬਰਸ ਦੇ ਵੀ ਅਕਾਊਂਟਸ ਵਗੈਰਾ ਅਸੀਂ ਸਾਰੇ ਖੰਗਾਲ ਰਹੇ ਨੇ ਤੇ ਸਾਰਾ ਕੁਝ ਕਿਉਂਕਿ ਫਾਈਨੈਂਸ਼ੀਅਲ ਕਰਾਇਮ ਇਵਿਡੈਂਸ ਕਲੈਕਸ਼ਨ ਇਜ਼ ਵੈਰੀ ਇੰਪੋਰਟੈਂਟ ਤੇ ਅਸੀਂ ਹਰ ਚੀਜ਼ ਨੂੰ ਤਰੀਕੇ ਨਾਲ ਕਰਦੇ ਹੋਏ ਹੀ ਅੱਗੇ ਚੱਲ ਰਹੇ ਹਾਂ ਤੇ ਅਸੀਂ ਇਸ ਕਰਕੇ ਨੋ ਇੰਗਲੇ ਅਸੀਂ ਡਿਸਕਲੋਜ਼ ਨਹੀਂ ਕਰ ਰਹੇ ਤਾਂ ਕਿ ਬੰਦੇ ਪਾਜ ਪੂਜ ਨਾ ਜਾਣ ਇਹਨਾਂ ਕੋਲ ਤੁਹਾਨੂੰ ਕੋਈ ਵੀ ਇਸ਼ਤ ਨਹੀਂ ਮਿਲ ਵੀ ਕਿੰਨੇ ਇਹਨਾਂ ਦੇ ਕਸਟਮਰ ਨੇ ਦੱਸਿਆ ਨਾ ਮੈਂ ਤੁਹਾਨੂੰ ਕਿੰਨਾਂ ਦੀ ਵੈਬਸਾਈਟ ਦਾ ਵੀ ਸੇ ਡਾਟਾ ਕੱਢ ਲਿਆ ਟੈਕਨੀਕਲੀ ਉਤੋਂ ਜਿੰਨੇ ਹੀ ਇਹਨਾਂ ਦੇ ਇਨਵੈਸਟਰਸ 21000 ਕੇ ਤਕਰੀਬਨ ਐਕਟਿਵ ਇਹਨਾਂ ਦੇ ਹਾਂ 21000 ਬੰਦੇ ਜੋ ਐਕਟਿਵ ਹੈ ते छत्ती हज़ार टोटल इना आई डीज़ क्रिएट की आईडीज़ हैं वो आईडीज़ लोग किन्ने के नहीं पता क्योंकि पैसा घूमया हुआ काफ़ी इन्होंने अपनी ही आईडीज़ वगैरह बना के इन्ह इन्होंने आपस के भी धोखाधड़ी की है इन्होंने कैश भी पैसे लेते हुए ये सारा है जो बैंक अकाउंट्स है इन्होंने कैश दू तो पैसे लेते हैं वो भी इकट्ठे किए बिहाफ तो भी आईडीज़ वगैरह क्रिएट कितिया हुई है तो क्योंकि अ सारे ही अपनी अपनी प्रॉपर्टीज़ बाय कर रहे थे तो ਆ ਆਪਣੇ ਧੋਕਾਦੜੀ ਲੋਕਾਂ ਦੇ ਨਾਲ ਵੀ ਕਰ ਰਹੇ ਸੀਗੇ ਆਪਸ ਦੇ ਵਿੱਚ ਲੁਕੋ ਲੁਕੋ ਕਰਕੇ ਨਾਨੇ ਕਾਫੀ ਕੀਤਾ ਹੋਇਆ ਉਹ ਸਾਰਾ ਡੇਟਾ ਅਸੀਂ ਟਾਈਮਲੀ ਉਹਨੂੰ ਕੱਢ ਕੇ ਅਸੀਂ ਟੈਕਨੀਕਲ ਈਵੈਲੂਏਸ਼ਨ ਲਈ ਭੇਜਿਆ ਹੋਇਆਗਾ ਲੇਕਿਨ 21000 ਦੇ ਤਕਰੀਬਨ ਜੋ ਐਕਟਿਵ ਯੂਜ਼ਰਸ ਇਨਾਂ ਦੇ ਵੈਬਸਾਈਟ ਦੇ ਉੱਪਰ ਸੀਗੇ ਉਹ ਹੈ ਤਾਂ ਹੋ ਸਕਦਾ ਕਿਸੇ ਨੇ ਇਨਾਂ ਦੇ ਪ੍ਰੋਡਕਟ ਬਾਏ ਕੀਤੇ ਹੋਣ ਤਾਂ ਯੂਜ਼ਰ ਬਣ ਗਿਆ ਹੋ ਸਕਦਾ ਇਨਵੈਸਟਰਸ ਹੋਣ ਬਟ ਜੋ ਇਹ ਮੈਂ ਤੁਹਾਨੂੰ ਦੱਸ ਰਿਹਾ 35 ਕਰੋੜ ਦੀ ਜਿਨ੍ਹਾਂ ਨੇ ਇਨਵੈਸਟਮੈਂਟ ਕੀਤੀ ਉਹਨਾਂ ਨੂੰ 9393 ਕਰੋੜ ਜੋ ਵਾਪਸ ਆਇਆ ਉਹ ਸਾਰੇ ਸ਼ੱਕੀ ਹੋ ਜਾਂਦੇ ਤੋਂ ਇੱਦਾਂ ਦੇ 8000 ਕੇ ਤਕਰੀਬਨ ਹੈ ਜੋ ਯੂਜ਼ਰ ਆਈਡੀਆਂ ਹੈ ਲੇਕਿਨ ਸਾਰੇ 8000 8700 پورے ਅਕਿਊਜ਼ ਨਹੀਂ ਹੋ ਸਕਦੇ ਇਹਨਾਂ ਦੇ ਵਿੱਚੋਂ ਕਿਉਂਕਿ ਡੇਟਾ ਬਹੁਤ ਸਾਰਾ ਅਸੀਂ ਛਟਨੀ ਕਰਕੇ ਅਸੀਂ ਹੌਲੀ-ਹੌਲੀ ਮਤਲਬ ਉੱਥੇ ਤੱਕ ਪਹੁੰਚ ਰਹੇ ਹੁਣ ਤੱਕ ਟੀਮ ਨੇ ਬਹੁਤ ਵਧੀਆ ਕੰਮ ਕਰਦੇ ਆ ਸਾਰਾ ਕੁਝ ਕੱਢ ਕੇ ਤੁਹਾਨੂੰ ਆਫੀਸ਼ੀਅਲ ਤਰੀਕੇ ਨਾਲ ਕੱਢ ਕੇ ਹੀ ਦੱਸ ਰਹੇ ਜੋ ਅਸੀਂ ਹੁਣ ਤੱਕ ਬਿਲਕੁਲ ਵੈਰੀਫਾਈ ਕਰ ਚੁੱਕੇ GST ਡਿਪਾਰਟਮੈਂਟ ਤੋਂ ਵੈਰੀਫਾਈ ਕਰ ਚੁੱਕੇ ਰਜਿਸਟਰਾਰ ਤੋਂ ਵੈਰੀਫਾਈ ਕਰ ਚੁੱਕੇ ਬੈਂਕ ਅਕਾਊਂਟ ਤੋਂ ਦੀ ਵੀ KYC ਵਗੈਰਾ ਅਸੀਂ ਵੈਰੀਫਾਈ ਕਰ ਚੁੱਕੇ ਟੋਟਲ ਬਾਹਰੀ ਪੰਜਾਬ ਤੋਂ ਬਾਹਰੀ ਸਟੇਟਾਂ ਚੋਂ हां जी हरियाणा देवी है आते यूपी वगैरह देवी राजस्थान देवी है इनफैक्ट इना ने एक फेक कंपनी जो हजेसी वेरीफाई करी ने वो पानीपत भी इना ने कोई फेक कंपनी उस एड्रेस पे बना रखी है बहुत भी कह रही हूं थोनो 20 तो ज्यादा तो हुन तो साढ़े हो चुके सी नोइंगली थोनो इस कर के ने दस रहे वो ऑलरेडी पजयो नादा फिर क्योंकि फाइनेंशियल क्राइम हैगा ते वो भाजपू जो जानगे ते ऐसी सारा कुछ उनादा लीगल प्रोसेस इसी ਕੀਤਾ हुआ है रेट्स चल रहे हैं ने 8 ਅਰੈਸਟ ਹੋ ਚੁਕੇ ਬਾਕੀ ਅਦੀ ਪਾਲ ਜਾਰੀ ਹੈ। ਕੋਈ ਰਾਜਨੀਤਿਕ ਨੇਤਾ ਵੀ ਹੈ? ਰਾਜਨੀਤਿਕ ਨੇਤਾ ਹਜੇ ਕੁਝ ਨਹੀਂ ਇਹ ਤਾਂ ਆਪਣਾ ਆਪਣਾ ਹੀ ਇਹ ਤਾਂ ਇਹਨਾਂ ਨੇ ਪੂਰਾ ਫਰਾਡ ਸਿਸਟਮ ਬਣਾਇਆ ਸੀਗਾ ਤੇ ਆ ਇੱਕ ਪੌਂਜੀ ਸਕੀਮ ਜੋ ਕਲੈਕਟਿਵ ਇਨਵੈਸਟਮੈਂਟ ਸਕੀਮ ਜਿਹਨੂੰ ਕਹਿੰਦੇ ਸੀ ਆਈਐਸ ਉਹ ਵਾਲਾ ਪਾਇਰਾਮਿਡ ਸਕੀਮ ਵੀ ਕਹਿੰਦੇ ਉਹ ਇੱਕ ਫਰਾਡ ਹੈਗਾ ਇਹਦੇ ਵਿੱਚ ਇਹਨਾਂ ਨੇ ਹੀ ਲੋਕਾਂ ਤੋਂ ਬਹੁਤ ਜ਼ਿਆਦਾ ਪੈਸਾ ਇਕੱਠਾ ਕੀਤਾ ਰਾਜਨੀਤਿਕ ਕਿਸੇ ਦਾ ਕੋਈ ਹਜੇ ਤੱਕ ਕੁਝ ਨਹੀਂ ਆਇਆ ਤੇ ਕਿਉਂਕਿ ਅਸੀਂ ਕਾਫੀ ਡੀਟੇਲ ਤੱਕ ਜਾ ਚੁੱਕੇ ਹਾਂ ਤਾਂ ਸਾਨੂੰ ਲੱਗਦਾ ਨਹੀਂ ਕੋਈ ਰਾਜਨੀਤੀ ਕਿੱਦਾਂ ਦਾ ਹੋਇਆ ਹੈ। ਠੀਕ ਹੈ।